ਸੋ ਸਤਿ ਸ਼੍ਰੀ ਅਕਾਲ ਸਭ ਨੂੰ। ਸੋ ਅੱਜ ਦੇ ਟੌਪਿਕ ਦੇ ਵਿੱਚ ਆਪਾਂ ਲਾਲ ਬ੍ਰਿਕ ਅਤੇ ਆਰਸੀਸੀ ਬ੍ਰਿਕ ਦੀ ਗੱਲ ਕਰਨ ਵਾਲੇ ਹਾਂ। ਪਰ ਸਾਨੂੰ ਬਹੁਤ ਸਾਰੀਆਂ ਕੰਪਨੀਆਂ, ਬਹੁਤ ਸਾਰੇ ਵੱਡੇ ਵੱਡੇ ਕਾਰਪੋਰੇਟ ਸਾਨੂੰ ਇਹ ਗੱਲ ਕਹਿ ਰਹੇ ਆ ਕਿ ਅਸੀਂ ਆਰਸੀਸੀ ਬ੍ਰਿਕ ਹੀ ਯੂਜ਼ ਕਰੀਏ, ਪਰ ਮੇਰਾ ਜੋ ਪਰਸਨਲ ਓਪੀਨੀਅਨ ਹੈ, ਉਸ ਦੇ ਅਕੋਰਡਿੰਗ ਆਪਾਂ ਨੂੰ ਆਰਸੀਸੀ ਬ੍ਰਿਕ ਯੂਜ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਜੋ ਵੀ ਆਪਾਂ ਮਟੀਰੀਅਲ ਲੈ ਰਹੇ ਹਾਂ, ਸੋ ਸਿੱਧਾ ਆਪਾਂ ਚਾਹੇ ਕੰਪਨੀ ਤੋਂ ਲੈ ਰਹੇ ਹਾਂ, ਚਾਹੇ ਆਪਾਂ ਕਿਸੇ ਮੇਜਰ ਬੰਦੇ ਤੋਂ ਲੈ ਰਹੇ ਹਾਂ, ਜਾਂ ਕਿਸੇ ਆਪਾਂ ਆਪਣੇ ਹੀ ਇੱਕ ਨੇੜਲੀ ਇੱਕ ਫਰਮ ਤੋਂ ਲੈ ਰਹੇ ਹਾਂ, ਤਾਂ ਆਪਾਂ ਨੂੰ ਇਸ ਚੀਜ਼ ਦਾ ਬਾਰੇ ਪਤਾ ਹੋਣਾ ਚਾਹੀਦਾ ਕਿ ਉਹ ਮਾੜਾ ਮਟੀਰੀਅਲ ਤਾਂ ਨਹੀਂ ਉਸ ਵਿੱਚ ਵਰਤ ਰਿਹਾ। ਜੇਕਰ ਉਹ ਮਾੜਾ ਮਟੀਰੀਅਲ ਵਰਤ ਰਿਹਾ ਤਾਂ ਉਸ ਦੀ ਲਾਈਫ ਬਹੁਤ ਜ਼ਿਆਦਾ ਘੱਟ ਹੋਵੇਗੀ, ਕਿਉਂਕਿ ਜੇਕਰ ਤੁਸੀਂ ਦੇਖਿਆ ਹੋਵੇਗਾ ਕਿ ਆਪਣੀਆਂ ਵੱਡੀਆਂ ਵੱਡੀਆਂ ਸਾਈਟਾਂ ਦੇ ਉੱਪਰ, ਜਿੱਦਾਂ ਸਕੂਲਾਂ ਦੇ ਵਿੱਚ ਦੇਖਿਆ ਹੋਣਾ, ਬਿਲਡਿੰਗਾਂ ਦੇਖੀਆਂ ਹੋਣੀਆਂ ਤੁਸੀਂ, ਜਾਂ ਬਹੁਤ ਵੱਡੇ ਵੱਡੇ ਪ੍ਰੋਜੈਕਟ ਦੇਖੇ ਹੋਣੇ, ਉਹਨਾਂ ਵਿੱਚ ਵੀ ਆਮ ਤੌਰ ਤੇ ਰੈੱਡ ਬ੍ਰਿਕ ਹੀ ਯੂਜ਼ ਕੀਤੀ ਜਾਂਦੀ ਹੈ, ਕਿਉਂਕਿ ਰੈੱਡ ਬ੍ਰਿਕ ਦੀ ਆਰਸੀਸੀ ਬ੍ਰਿਕ ਨਾਲੋਂ ਉਮਰ ਬਹੁਤ ਜ਼ਿਆਦਾ ਹੈ, ਕਿਉਂਕਿ ਇਹ ਲੌਂਗ ਟਾਈਮ ਚੱਲਦੀ ਹੈ, ਜਿਹੜਾ ਇਸ ਦਾ ਮੇਜਰ ਬੈਨੀਫਿਟ ਹੈ। ਤੇ ਦੂਸਰਾ ਪੁਆਇੰਟ ਇਹ ਵੀ ਹੈ ਤੇ ਜਿਸ ਦੇ ਵਿੱਚ ਆਪਣੀ ਜੋ ਲੋਡ ਦੇ ਲਈ ਹੈ, ਸੋ ਜ਼ਿਆਦਾਤਰ ਮੇਰੇ ਅਕੋਰਡਿੰਗ ਜੋ ਅਸੀਂ 10, 20 ਸਾਲ, 50 ਸਾਲ ਤੋਂ ਦੇਖਦੇ ਆ ਰਹੇ ਹਾਂ, ਸੋ ਆਰਸੀਸੀ ਬ੍ਰਿਕ ਇੰਨਾ ਲੌਂਗ ਨਹੀਂ ਚੱਲ ਪਾਉਂਦੀ। ਸੋ ਜਿੱਥੇ ਆਪਾਂ ਰੈੱਡ ਬ੍ਰਿਕ ਦੀ ਗੱਲ ਕਰੀਏ ਤਾਂ ਰੈੱਡ ਬ੍ਰਿਕ ਆਪਣੀ ਦੂਸਰੀ ਵਾਰੀ ਵੀ ਯੂਜ਼ ਹੋ ਜਾਂਦੀ ਹੈ, ਪਰ ਜੇਕਰ ਆਪਾਂ ਆਰਸੀਸੀ ਬ੍ਰਿਕ ਦੀ ਗੱਲ ਕਰੀਏ ਤਾਂ ਇਹ ਇੱਕੋ ਵਾਰੀ ਹੀ ਯੂਜ਼ ਹੁੰਦੀ ਹੈ ਤੇ ਉਸ ਤੋਂ ਬਾਅਦ ਇਸ ਦੀ ਵਰਤੋਂ ਨਹੀਂ ਹੁੰਦੀ ਹੈ। ਸੋ ਬਾਕੀ ਤੁਹਾਡਾ ਪਰਸਨਲ ਓਪੀਨੀਅਨ ਕੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਘਰ ਦੇ ਵਿੱਚ ਆਰਸੀਸੀ ਯੂਜ਼ ਕਰੋਗੇ ਜਾਂ ਰੈੱਡ ਬ੍ਰਿਕ ਯੂਜ਼ ਕਰੋਗੇ।